ਸਾਰਿਆਂ ਨੂੰ ਮਾਣ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਮਾਂ ਤੇ ਧੀ ਦੇ ਵੈਰਾਗ ਦਾ ਗੀਤ ਹੈ, ਬਹੁਤ ਸੋਹਣਾ ਗੀਤ ਹੈ। ਤੁਸੀਂ ਗੀਤ ਰਾਹੀਂ ਸੁਣੋ ਕੀ ਕਹਿੰਦੀ ਹੈ ਧੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਨਿੱਕੀਆਂ ਨਿੱਕੀਆਂ ਚਿੜੀਆਂ ਮਾਏ ਨੀ, ਬਹਿ ਗਈਆਂ ਟਾਹਲੀ ਦੀ ਡਾਲ। ਮਾਏ ਮੇਰੀਏ, ਬਹਿ ਗਈਆਂ ਟਾਹਲੀ ਦੀ ਡਾਲ। ਇੱਕ ਚਿੜੀ ਨੇ ਜੋ ਲਾਈ ਉਡਾਰੀ, ਉੱਡ ਗਈਆਂ ਸਾਰੀਆਂ ਨਾਲ। ਮੇਰੀਏ ਭੋਲੀਏ ਮਾਏ ਨੀ, ਸਾਰੀਆਂ ਉੱਡ ਗਈਆਂ ਨਾਲ। ਧੀਆਂ ਨੂੰ ਸਹੁਰੇ ਤੋਰ ਕੇ ਮਾਏ ਨੀ, ਕਿਉਂ ਖੜੀ ਕੌਲੇ ਦੇ ਨਾਲ? ਮੇਰੀਏ ਰਾਣੀਏ ਮਾਏ ਨੀ, ਕਿਉਂ ਖੜੀ ਕੌਲੇ ਦੇ ਨਾਲ? ਨਦੀਆਂ ਪਾਰ ਵੀ ਆ ਕੇ ਮਾਏ ਨੀ, ਦੇਖਦੀ ਧੀਆਂ ਦੇ ਰਾਹ। ਮੇਰੀਏ ਭੋਲੀਏ ਮਾਏ ਨੀ, ਦੇਖਦੀ ਧੀਆਂ ਦੇ ਰਾਹ। ਦੂਰੋਂ ਤਾਂ ਆਈ ਸਾਂ ਚੱਲ ਕੇ ਮਾਏ ਨੀ, ਦਰ ਵਿੱਚ ਰਹੀਆਂ ਖਲੋ। ਮੇਰੀਏ ਰਾਣੀਏ ਮਾਏ ਨੀ, ਦਰ ਵਿੱਚ ਰਹੀਆਂ ਖਲੋ। ਕਿਸੇ ਨਾ ਪੁੱਛਿਆ ਮੈਨੂੰ ਸੁੱਖ ਸੁਨੇਹੜਾ, ਕਿਸੇ ਨਾ ਆਖਿਆ ਬਉ। ਮੇਰੀਏ ਭੋਲੀਏ ਮਾਏ ਨੀ, ਕਿਸੇ ਨਾ ਆਖਿਆ ਬਉ।
ਵੀਰੇ ਨੇ ਪੁੱਛਿਆ ਸੁੱਖ ਸੁਨੇਹੜਾ, ਪਾਬੋ ਨੇ ਆਖਿਆ ਈ ਵੋ ਮੇਰੀ ਏ ਰਾਣੀ ਏ ਮਾਏ ਨੀ, ਪਾਬੋ ਨੇ ਆਖਿਆ ਈ ਬੋ। ਭਾਬੀਆਂ ਅੰਗ ਸਹੇਲੜੀਆਂ ਮਾਏ ਨੀ, ਵੀਰਾਂ ਦੀ ਠੰਡੜੀ ਛਾਂ ਮੇਰੀ ਏ ਭੋਲੀ ਏ ਮਾਏ ਨੀ, ਵੀਰਾਂ ਦੀ ਠੰਡੜੀ ਛਾਂ। ਤਾਈਆਂ ਤੇ ਚਾਚੀਆਂ ਬੇੜਾ ਜੋ ਭਰਿਆ, ਵਿੱਚ ਨਾ ਮੇਰੀ ਮਾਂ ਮਾਏ ਮੇਰੀਏ, ਮੇਰੀਏ ਰਾਣੀਏ ਮਾਏ ਨੀ, ਵਿੱਚ ਨਾ ਮੇਰੀ ਮਾਂ। ਵੀਰਾ ਵੇ ਮੇਰਿਆ ਅੰਮਾ ਦਿਆ ਜਾਇਆ, ਤੂੰ ਮੈਨੂੰ ਬਾਬਲੇ ਦੀ ਥਾਂ ਮੇਰਿਆ ਸੋਹਣਿਆ ਵੀਰਾ ਵੇ, ਤੂੰ ਮੈਨੂੰ ਬਾਬਲੇ ਦੀ ਥਾਂ। ਪਾਬੋ ਨੀ ਮੇਰੇ ਵੀਰੇ ਦੀ ਏ ਹੀਰੇ, ਤੂੰ ਮੈਨੂੰ ਮਾਵਾਂ ਦੀ ਥਾਂ ਮੇਰੀ ਏ ਸੋਹਣੀਏ ਪਾਬੋ ਨੀ, ਤੂੰ ਮੈਨੂੰ ਮਾਵਾਂ ਦੀ ਥਾਂ।